pro punjab tv ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਬਹੁਤ ਹੀ ਦਰਦਨਾਕ ਖਬਰ ਕੀਰਤਪੁਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨਹਿਰ 'ਚ ਡਿੱਗੇ ਸਾਲੇ ਨੂੰ ਬਚਾਉਣ ਦੇ ਲਈ ਜੀਜੇ ਨੇ ਵੀ ਮਗਰ ਹੀ ਛਾਲ ਮਾਰ ਦਿੱਤੀ, ਪਰ ਉਸ ਨੂੰ ਪਤਾ ਨਹੀਂ ਸੀ ਕਿ ਉਸ ਦੇ ਨਾਲ ਵੀ ਇਹ ਮੰਦਭਾਗਾ ਵਰਤਾਰਾ ਵਾਪਰ ਜਾਣਾ ਹੈ ਕਿ ਉਹ ਉਸ ਦੀ ਵੀ ਨਾਲ ਹੀ ਜਿਹੜੀ ਆ ਮੌਤ ਹੋ ਜਾਣੀ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਤੁਸੀਂ ਕਿਸ ਤਰ੍ਹਾਂ ਨਹਿਰ ਦੇ ਉੱਤੇ ਜਮਾਵੜਾ ਲੱਗਿਆ, ਉਹਨਾਂ ਨੂੰ ਕੱਢਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਜੀਜਾ ਜਿਹੜੀ ਆਪਣੇ ਸਾਲੇ ਦੀ ਜਾਨ ਬਚਾਉਣ ਦੇ ਲਈ ਨਹਿਰ ਦੇ ਵਿੱਚ ਮਗਰੇ ਛਾਲ ਮਾਰ ਦਿੰਦਾ ਆ, ਤਾਂ ਉਸ ਦੇ ਬਾਅਦ ਦੋਵਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਜਾਣਾ। ਤਾਂ ਦੱਸ ਦੇਣਾ ਚਾਹੁੰਦੇ ਕਿ ਕੀਰਤਪੁਰ ਸਾਹਿਬ ਵਿਖੇ ਕਿਸੇ ਧਾਰਮਿਕ ਪ੍ਰੋਗਰਾਮ ਦੇ ਵਿੱਚ ਇਹ ਦੋਵੇਂ ਸ਼ਾਮਲ ਹੋਏ ਸੀਗੇ, ਪਰ ਜਦੋਂ ਸਾਲਾ ਨਹਿਰ ਦੇ ਉੱਤੇ ਨਹਾਉਣ ਚਲਾ ਜਾਂਦਾ, ਭਾਖੜਾ ਨਹਿਰ ਜੋ ਲੰਘ ਰਹੀ ਆ ਜੋ ਕੀਰਤਪੁਰ ਸਾਹਿਬ 'ਚ, ਉਹਦੇ ਵਿੱਚ ਨਹਾਉਣ ਚਲਾ ਜਾਂਦਾ ਤਾਂ ਉਸ ਦੀ ਵਿੱਚ ਹੀ ਡੁੱਬ ਕੇ ਜਿਹੜੀ ਆ ਅ, ਮੌਤ ਹੋ ਜਾਂਦੀ, ਵਿੱਚ ਹੀ ਉਹ ਡੁੱਬ ਜਾਂਦਾ ਹੈ। ਹਾਲਾਂਕਿ ਮੌਤ ਤੋਂ ਪਹਿਲਾਂ ਉਸ ਦਾ ਸਾਲਾ ਜੀ, ਮਾਫ ਕਰਨਾ, ਜੀਜਾ ਜਿਹੜਾ ਆ ਸਾਲੇ ਨੂੰ ਬਚਾਉਣ ਦੇ ਲਈ ਛਾਲ ਮਾਰ ਦਿੰਦਾ, ਕਿਉਂਕਿ ਫਿਕਰ ਸੀ ਉਸ ਨੂੰ, ਉਸਨੇ ਮਗਰੇ ਛਾਲ ਮਾਰ ਦਿੱਤੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਵੀ ਜਾਨ ਜਿਹੜੀ ਆ ਉਹ ਚਲੇ ਜਾਣੀ ਆ। ਤਾਂ ਸਾਲੇ ਨੂੰ ਬਚਾਉਂਦੇ ਬਚਾਉਂਦੇ ਜੀਜੇ ਦਾ ਵੀ ਜੀਜੇ ਦੀ ਜ਼ਿੰਦਗੀ ਦਾ ਵੀ ਦਰਦਨਾਕ ਅੰਤ ਹੋ ਗਿਆ। ਤਾਂ ਇਹ ਤਸਵੀਰਾਂ ਇਸ ਵੇਲੇ ਕੀਰਤਪੁਰ ਸਾਹਿਬ ਦੀਆਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿੱਥੇ ਅ, ਦੋਵਾਂ ਦੀ ਜ਼ਿੰਦਗੀ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਇਸ ਵੇਲੇ ਦੀਆਂ ਅ, ਖੌਫਨਾਕ ਤਸਵੀਰਾਂ ਆਪਾਂ ਕਹਿ ਸਕਦੇ, ਦਰਦਨਾਕ ਤਸਵੀਰਾਂ ਵੀ ਕਹਿ ਸਕਦੇ ਕਿ ਕਿਸ ਤਰ੍ਹਾਂ ਅ, ਸਾਲੇ ਨੂੰ ਬਚਾਉਣ ਦੇ ਲਈ ਜੀਜੇ ਨੇ ਛਾਲ ਮਾਰੀ ਸੀ, ਪਰ ਉਹਨਾਂ ਦੋਵਾਂ ਨੂੰ ਨਾ ਸੀ ਪਤਾ ਕਿ ਉਹਨਾਂ ਦੋਵਾਂ ਦੇ ਨਾਲ ਇਹ ਅੱਜ ਦਾ ਦਿਨ ਆਖਰੀ ਦਿਨ ਹੋ ਜਾਵੇਗਾ। ਜਿਸ ਪ੍ਰੋਗਰਾਮ ਤੇ ਉਹ ਇਕੱਠੇ ਹੋ ਕੇ ਜਾ ਰਹੇ ਨੇ, ਦੁਬਾਰਾ ਉਹ ਮੁੜ ਕੇ ਨਹੀਂ ਆਉਣਗੇ। ਤਾਂ ਇਹ ਤਸਵੀਰਾਂ ਇਸ ਵੇਲੇ ਦੀਆਂ ਕੀਰਤਪੁਰ ਸਾਹਿਬ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੀਜੇ ਸਾਲੇ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ, ਭਿਆਨਕ ਹਾਦਸਾ ਵਾਪਰਿਆ ਵਾ। ਸਾਲਾ ਜਦੋਂ ਨਹਿਰ ਦੇ ਵਿੱਚ ਨਹਾਉਣ ਜਾਂਦਾ ਹੈ ਤਾਂ ਉਹ ਅ, ਵਿੱਚ ਹੀ ਡੁੱਬ ਅ, ਡੁੱਬਣ ਲੱਗਦਾ ਹੈ, ਤਾਂ ਮਗਰ ਹੀ ਜੀਜਾ ਛਾਲ ਲਗਾ ਦਿੰਦਾ, ਕਿਉਂਕਿ ਅ, ਕਿਤੇ ਨਾ ਕਿਤੇ ਰਿਸ਼ਤੇ ਜਿਹੜੇ ਆ ਬਹੁਤ ਹੀ ਜ਼ਿਆਦਾ ਪਿਆਰੇ ਹੁੰਦੇ ਨੇ। ਜੀਜੇ ਸਾਲੇ ਦਾ ਰਿਸ਼ਤਾ ਬਹੁਤ ਪਿਆਰਾ ਸੀ, ਦੋਵਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਹੋਵੇਗਾ, ਕਿਉਂਕਿ ਇਕੱਠੇ ਗਏ ਸੀਗੇ ਧਾਰਮਿਕ ਪ੍ਰੋਗਰਾਮ ਦੇ ਵਿੱਚ। ਤਾਂ ਜਦੋਂ ਸਾਲਾ ਡੁੱਬਣ ਲੱਗਦਾ, ਜੀਜੇ ਨੂੰ ਫਿਕਰ ਹੁੰਦੀ ਹੈ, ਤਾਂ ਮਗਰ ਹੀ ਸਾ- ਜੀਜਾ ਛਾਲ ਮਾਰ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਬਚਾਉਂਦੇ ਬਚਾਉਂਦੇ ਉਸ ਦੀ ਵੀ ਜਾਨ ਚਲੇ ਜਾਂਦੀ ਹੈ। ਤਾਂ ਦੋ ਪਰਿਵਾਰ ਇੱਕੋ ਸਮੇਂ ਤੇ ਉੱਜੜ ਗਏ, ਦੋ ਪਰਿਵਾਰਾਂ ਦੇ ਜਵਾਨ ਪੁੱਤਾਂ ਦੀ ਇੱਕੋ ਹੀ ਥਾਂ ਦੇ ਉੱਤੇ ਜਾਨ ਚਲੇ ਗਈ, ਮੌਤ ਹੋ ਗਈ। ਤਸਵੀਰਾਂ ਕੀਰਤਪੁਰ ਸਾਹਿਬ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਲਓ ਤੁਸੀਂ ਕਿ ਕਿਸ ਤਰ੍ਹਾਂ ਲੋਕ ਵੀ ਉੱਤੇ ਇਕੱਠੇ ਹੋਏ ਨੇ ਤੇ ਉਹਨਾਂ ਦੋਵਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਜਾ ਰਿਹਾ, ਕਿਉਂਕਿ ਦੋਵੇਂ ਭਾਖੜਾ ਨਹਿਰ ਦੇ ਵਿੱਚ ਦੋਵਾਂ ਦੀ ਜਾਨ ਚਲੇ ਗਈ। ਇਸ ਭਾਖੜਾ ਨਹਿਰ ਦੇ ਵਿੱਚ ਇੱਕ ਨਹੀਂ ਕਈ ਜਾਨਾਂ ਇਸੇ ਤਰ੍ਹਾਂ ਚਲੇ ਜਾਂਦੀਆਂ, ਕੋਈ ਨੌਜਵਾਨ ਮੁੰਡਿਆਂ ਦੀਆਂ, ਕੋਈ ਲੇਡੀ, ਕੋਈ ਸੁਸਾਈਡ ਕਰ ਲੈਂਦਾ ਜਾਂ ਫਿਰ ਕੋਈ ਨਹਾਉਣ ਗਿਆ ਇਸ ਤਰ੍ਹਾਂ ਵਿੱਚ ਡਿੱਗ ਜਾਂਦਾ। ਤਾਂ ਇਸ ਵੇਲੇ ਕੀਰਤਪੁਰ ਤੋਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਜੀਜੇ ਸਾਲੇ ਦੀ ਭਿਆਨਕ ਹਾਦਸੇ ਦੇ ਵਿੱਚ, ਕਹਿ ਸਕਦੇ ਹਾਂ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ।